ਆਹ ਬਿਹਾਰੀਆਂ ਦੀ ਗੁੰਡਾਗਰਦੀ ਦੇਖ ਲਓ। ਇਹ ਹੈਗੀ ਆ ਮੋਗੇ ਦੀ ਵੀਡੀਓ, ਬਲਦੇਵ ਸਿੰਘ ਢਾਬੇ ਦੀ। ਇਹ ਨਾ ਕਿਸੇ ਦੀ ਹੋਰ ਰੇਹੜੀ ਵਗੈਰਾ ਲੱਗਣ ਦਿੰਦੇ ਨੇ, ਬਸ ਆਪਦਾ ਦਬਦਬਾ ਕਾਇਮ ਰੱਖਦੇ ਨੇ। ਇਹਨਾਂ ਨੂੰ ਸਿਰ ਵੀ ਆਪਣੇ ਵਾਲੇ ਲੋਕ ਹੀ ਚੜ੍ਹਾਉਂਦੇ ਨੇ।
ਬੜੀ ਹੈਰਾਨੀ ਦੀ ਗੱਲ ਆ, ਮੋਗੇ ਵਾਲੇ ਕਿਸੇ ਨੂੰ ਖੰਘਣ ਨਹੀਂ ਦਿੰਦੇ ਹੁੰਦੇ। ਮੋਗੇ ਦੇ ਵਿੱਚ ਭਈਏ, ਮੋਗਾ ਸੈਂਟਰ ਪੈ ਜਾਂਦਾ ਪੰਜਾਬ ਦਾ, ਤੇ ਇੱਥੇ ਆ ਕੇ ਗੁੰਡਾਗਰਦੀ ਕਰਦੇ। ਬਲਦੇਵ ਢਾਬਾ ਤੁਸੀਂ ਸੁਣਿਆ ਹੋਣਾ ਗਾ, ਕਿਸੇ ਦੀ ਰੇਹੜੀ ਨੀ ਲੱਗਣ ਦਿੰਦੇ। ਪਹਿਲਾਂ ਆਪਾਂ ਸੁਣਦੇ ਸੀਗੇ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਕਾਰਨਰ ਤੇ ਬਈ ਭਈਏ ਪੰਜਾਬੀਆਂ ਦੀਆਂ ਰੇਹੜੀਆਂ ਨਹੀਂ ਲੱਗਣ ਦਿੰਦੇ ਗੇ, ਗੁੰਡਾਗਰਦੀ ਕਰਦੇ ਆ, ਬੰਦਿਆਂ ਨੂੰ ਕੁੱਟਦੇ ਆ। ਆਹ ਤੁਹਾਡੇ ਸਾਹਮਣੇ ਲਾਈਵ ਸਬੂਤ ਆ ਮੋਗੇ ਦੇ ਵਿੱਚ, ਜਿਹੜਾ ਕਹਿ ਲਓ ਪੰਜਾਬ ਦਾ ਕਹਿ ਲਓ ਐਨ ਸੈਂਟਰ ਪੁਆਇੰਟ ਆ, ਪੰਜਾਬ ਦੇ ਬਿਲਕੁਲ ਵਿਚਾਲੇ। ਤੇ ਇੱਥੇ ਭਈਏ ਜੇ ਆਪਦਾ ਰਾਜ ਜਮਾ ਗਏ ਤਾਂ ਪਿੱਛੇ ਕੁਛ ਨਹੀਂ ਬਚਿਆ। ਮੈਂ ਨਹੀਂ ਕਹਿੰਦਾ ਤੁਸੀਂ ਫੜ ਕੇ ਇਹਨਾਂ ਨੂੰ ਫੈਂਟੋ, ਬਹੁਤ ਵੀਡੀਓ ਪਾਏ ਆ ਮੈਂ। ਤਾਮਿਲਨਾਡੂ ਵਾਲਿਆਂ ਨੇ ਠੀਕ ਇਹਨਾਂ ਨੂੰ, ਯੂਪੀ ਬਿਹਾਰ ਵਾਲਿਆਂ ਨੂੰ ਭਜਾਇਆ। ਉਹ ਆਪਦੀ ਸਟੇਟ ਦੇ ਵਿੱਚ ਵੜਨ ਨਹੀਂ ਦਿੰਦੇ ਗੇ। ਉਹ ਕਹਿੰਦੇ ਸਾਡੇ ਬੰਦੇ ਕੰਮ ਕਰਨਗੇ। ਜਦੋਂ ਪੰਜਾਬ ਭਜਾਉਂਦਾ ਏ, ਉਦੋਂ ਗੱਲ ਆ ਜਾਂਦੀ ਆ ਧਰਮਾਂ ਤੇ। ਹਾਂਜੀ, ਇਹ ਵੀ ਅਲੱਗ ਧਰਮ ਕਰਕੇ, ਹੈਂ, ਜਾਂ ਸਿੱਖ ਇਹਨਾਂ ਨੂੰ ਰਹਿਣ ਨਹੀਂ ਦਿੰਦੇ ਗੇ ਜਾਂ ਫਲਾਨਾ, ਇਹੋ ਜਿਹਾ ਕੋਈ ਮਸਲਾ ਹੀ ਨਹੀਂ ਹੈਗਾ। ਮਸਲਾ ਗੁੰਡਾਗਰਦੀ ਦਾ ਤੇ ਮਸਲਾ ਗੰਦ ਪਾਉਣ ਦਾ ਏ। ਬਰਾਬਰ ਦੇ ਅਧਿਕਾਰ ਜੇ ਤੁਹਾਨੂੰ ਪੰਜਾਬ ਦੇ ਵਿੱਚ ਮਿਲ ਰਹੇ ਆ, ਤਾਂ ਪੰਜਾਬ ਦਾ ਵਾਸੀ ਜੇ ਕੋਈ ਰੇਹੜੀ ਲਾਉਂਦਾ, ਤੁਹਾਨੂੰ ਕੀ ਤਕਲੀਫ ਆ? ਅੱਗੇ ਦੀ ਅੱਗੇ ਸ਼ੇਅਰ ਕਰਿਓ, ਸਭ ਲੋਕਾਂ ਕੋਲੇ ਪਹੁੰਚੇ ਕਿ ਹੁਣ ਪੰਜਾਬ ਦੇ ਵਿੱਚ ਭਈਆਂ ਦੀ ਪਹੁੰਚ ਕਿੱਥੋਂ ਤੱਕ ਪਹੁੰਚ ਗਈ ਆ। ਕਿਉਂਕਿ ਬਾਹਰ ਬੈਠੇ ਜਦੋਂ ਵੀਡੀਓ ਦੇਖਣਗੇ, ਪੰਜਾਬ ਮਰ ਗਿਆ ਜੀ, ਫਲਾਨਾ ਜੀ, ਢਮਕਾਨਾ ਜੀ, ਛੱਡ ਕੇ ਜਾਣ ਵਾਲੇ ਜਿਹੜੇ ਕਹਿੰਦੇ ਪੰਜਾਬ ਦੇ ਵਿੱਚ ਕੁਛ ਨਹੀਂ, ਆਪ ਹੀ ਪੰਜਾਬ ਨੂੰ ਨਫਿੱਟ ਕਰ ਦੇਣਾ ਤੇ ਬਾਹਰਲੇ ਦੇਸ਼ ਦੇ ਵਿੱਚ ਜਾ ਕੇ ਉੱਥੋਂ ਦੇ PR ਹੋ ਕੇ ਕਹਿਣਾ ਜੀ ਸਾਨੂੰ ਮਿੱਟੀ ਵਾਜਾਂ ਮਾਰਦੀ ਆ। ਤਾਂ ਜਿਹੜੇ ਪੰਜਾਬ ਦੇ ਵਿੱਚ ਰਹਿ ਗਏ, ਬੈਠੇ ਆ ਮੌਜੂਦ, ਮੈਂ ਉਹਨਾਂ ਲਈ ਇਹ ਕਹਿਣਾ ਵੀ ਤੁਸੀਂ ਜਾਗੋ ਭਰਾਵੋ। ਕੋਈ ਹਿੰਸਾ ਵਾਲੀ ਗੱਲ ਨਹੀਂ ਹੈਗੀ, ਸਿਰਫ ਉਹਨਾਂ ਨੂੰ ਉਹਨਾਂ ਦੀ ਔਕਾਤ ਦਿਖਾਈ ਜਾਵੇ ਕਿ ਤੁਸੀਂ ਪੰਜਾਬ ਦੇ ਵਿੱਚ ਕੀ ਆ ਤੇ ਪੰਜਾਬ ਪੰਜਾਬੀਆਂ ਦਾ ਏ ਤੇ ਪੰਜਾਬੀਆਂ ਦਾ ਹੀ ਰਹੂਗਾ। ਇੰਨੀ ਕੁ ਮੈਂ ਗੱਲ ਕਹਿਣੀ ਚਾਹੁੰਦਾ ਗਾ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਬਾਈ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ।